ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਰਜੇਸ਼ ਦੀ ਮੌਤ ਤੇ ਬਸ ਇੱਕ ਦਿਨ ਪਿੰਡ ਵਾਲੇ ਆਏ, ਫਿਰ ਕੋਈ ਨਹੀਂ ਆਇਆ। ਕਲਪਨਾ ਦੇ ਪੇਕੇ ਚੋਂ ਭੈਣਾਂ ਸੀ, ਭਰਾ ਨਹੀਂ ਸੀਗਾ। ਭੈਣਾਂ ਦੂਰ ਹੋਣ ਕਰਕੇ ਇੱਕ ਦੋ ਦਿਨ ਹੀ ਕਲਪਨਾ ਕੋਲੇ ਆਈਆਂ, ਮੁੜ ਕੇ ਨਹੀਂ ਆਈਆਂ। ਹੁਣ ਕਲਪਨਾ ਦਾ ਮਨ ਵੀ ਬਹੁਤ ਅੱਕ ਗਿਆ ਸੀ, ਇਕੱਲੀ ਹੋ ਰਹਿ ਗਈ ਸੀ। ਹੁਣ ਕਲਪਨਾ ਰਮਨ ਕੋਲੇ ਚਲੀ ਜਾਂਦੀ ਸੀ। ਰਮਨ ਦੀ ਕੁੜੀ ਦਾ ਤਲਾਕ ਹੋ ਗਿਆ ਸੀ। ਮਨਪ੍ਰੀਤ ਦਾ ਬੇਟਾ ਸਹੁਰਾ ਸਹੁਰੇ ਲੈ ਗਏ ਸੀਗੇ ਮਨਪ੍ਰੀਤ ਦਾ ਬੱਚੇ ਨੂੰ, ਕਿਉਂਕਿ ਮਨਪ੍ਰੀਤ ਨਹੀਂ ਸੀ ਰੱਖਣਾ ਚਾਹੁੰਦੀ ਕੋਲੇ। ਕਲਪਨਾ ਬਹੁਤ ਸਮਝਾਉਂਦੀ ਮਨਪ੍ਰੀਤ ਨੂੰ ਵੀ ਪੁੱਤ, ਘਰੇ ਥੋੜੀ ਬਹੁਤ ਖਟਪਟ ਹੁੰਦੀ ਹੈ, ਘਰ ਦਾ ਕੰਮ ਤਾਂ ਬੇਟਾ ਤੈਨੂੰ ਕਰਨਾ ਹੀ ਪੈਣਾ, ਇੱਕ ਔਰਤ ਹੈ, ਰੋਟੀ ਤਾਂ ਪਕਾ ਕੇ ਹੀ ਖਾਣੀ ਪੈਣੀ ਹੈ। ਮਨਪ੍ਰੀਤ ਨੇ ਪਹਿਲਾਂ ਜੋ ਖੁਦ ਪਸੰਦ ਕੀਤਾ ਸੀ ਲੜਕਾ, ਉਹ ਵਿਦੇਸ਼ ਜਾਣਾ ਚਾਹੁੰਦਾ ਸੀ। ਮਨਪ੍ਰੀਤ ਵੀ ਨਾਲ ਜਾਣਾ ਚਾਹੁੰਦੀ ਸੀ। ਦੋਨਾਂ ਨੇ ਵਿਆਹ ਕਰਵਾ ਲਿਆ ਤੇ ਸਮੇਂ ਦੇ ਨਾਲ ਵਿਦੇਸ਼ ਚਲੇ ਗਏ। ਕਲਪਨਾ ਤੇ ਰਮਨ ਹੁਣ ਦੋਨੋਂ ਉਦਾਸ ਜ਼ਿੰਦਗੀ ਵਿੱਚ ਬੈਠੀਆਂ ਰਹਿੰਦੀਆਂ। ਜਿੰਨਾ ਕੰਮ ਹੁੰਦਾ ਰਮਨ ਤੋਂ ਕਰ ਲੈਂਦੀ। ਬਿੰਦਰ ਨੇ ਵੀ ਹੁਣ ਗੱਡੀ ਛੱਡ ਦਿੱਤੀ। ਸ਼ਹਿਰ 'ਚ ਇੱਕ ਗਾਰਡ ਲੱਗ ਗਿਆ ਸੀ, ਸਿਕਿਉਰਿਟੀ ਗਾਰਡ, ਜੋ ਪਾਸ ਹੀ ਸੀ। ਰਾਤ ਨੂੰ ਜਾਂਦਾ ਸੀ, ਸਵੇਰੇ ਆ ਜਾਂਦਾ ਸੀ। ਘਰ ਦਾ ਖਰਚ ਚੱਲਦਾ ਰਿਹਾ। ਚਲੋ ਮਨਪ੍ਰੀਤ ਆਪਦਾ ਵਿਦੇਸ਼ ਚਲੀ ਗਈ ਆਪਦੀ ਪਸੰਦ ਦੇ ਲੜਕੇ ਨਾਲ ਵਿਆਹ ਕਰਾ ਕੇ। ਲਵਪ੍ਰੀਤ ਵੀ ਹਾਲੇ ਕੋਈ ਖਰਚਾ ਘਰ ਨਹੀਂ ਭੇਜਦਾ ਸੀ। ਲਵਪ੍ਰੀਤ ਕਹਿ ਦਿੰਦਾ ਬਿੰਦਰ ਨੂੰ ਵੀ ਪਾਪਾ, ਮੈਂ ਆਪੇ ਭੇਜ ਦੂੰ ਪੈਸੇ, ਤੁਸੀਂ ਫਿਕਰ ਨਾ ਕਰੋ। ਲਵਪ੍ਰੀਤ ਨੇ ਵੀ ਉੱਧਰ ਹੀ ਵਿਆਹ ਕਰਾ ਲਿਆ। ਕਲਪਨਾ ਦੀ ਨੂੰਹ ਅਨੀਤ ਕੋਲੇ ਬੇਟਾ ਬੇਟਾ ਹੋ ਗਿਆ। ਕਲਪਨਾ ਨੂੰ ਖੁਸ਼ੀ ਬਹੁਤ ਹੋਈ, ਪਰ ਕੰਮ ਉਹੀ ਸੀ ਅਨੀਤ ਦਾ ਵੀ, ਹਰ ਗੱਲ ਟੋਕਦੀ ਕਲਪਨਾ ਨੂੰ, ਮੰਮੀ ਆਏ, ਬੇਬੀ ਨੂੰ ਆਏ ਸੰਭਾਲੀਦਾ ਹੁੰਦਾ। ਹਰ ਗੱਲ ਦੱਸਦੀ ਸੀਗੀ ਅਨੀਤ ਕਲਪਨਾ ਨੂੰ। ਕਲਪਨਾ ਬੱਚੇ ਨੂੰ ਬੜੇ ਸ਼ੌਂਕ ਨਾਲ ਚੁੱਕਦੀ ਸੀ, ਪਰ ਅਨੀਤ ਨੇ ਕੁਝ ਨਾ ਕੁਝ ਕਹਿ ਹੀ ਦੇਣਾ ਹੁੰਦਾ ਸੀ, ਯਾਨੀ ਕਿ ਅਨੀਤ ਕਲਪਨਾ ਨੂੰ ਮੱਤਾਂ ਦਿੰਦੀ ਸੀ। ਕਦੇ-ਕਦੇ ਬੱਚਾ ਰੋਣਾ ਸ਼ੁਰੂ ਕਰ ਦਿੰਦਾ ਤਾਂ ਕਲਪਨਾ ਕਹਿ ਦਿੰਦੀ ਅਨੀਤ ਨੂੰ, ਇੱਕ ਵਾਰੀ ਦੁੱਧ ਪਿਆ ਦੇ, ਬੱਚਾ ਚੁੱਪ ਹੋ ਜੂ, ਫਿਰ ਮੈਂ ਖੇਡ ਲਾ ਲੂੰ। ਬਸ ਇਹੀ ਗੱਲ ਅਨੀਤ ਵਿੱਕੀ ਨੂੰ ਦੱਸ ਦਿੰਦੀ ਵੀ ਅੱਜ ਮੰਮੀ ਨੇ ਬੱਚੇ ਰੋਂਦੇ ਨੂੰ ਚੁੱਕਿਆ ਨਹੀਂ ਇੱਕ ਵਾਰੀ ਵੀ। ਵਿੱਕੀ ਫਿਰ ਕਲਪਨਾ ਨਾਲ ਬੋਲਣ ਲੱਗ ਜਾਂਦਾ ਵੀ ਮੰਮੀ, ਐਡੀ ਕਿਹੜੀ ਗੱਲ ਆ, ਤੂੰ ਜਵਾਕ ਨਹੀਂ ਸੰਭਾਲ ਸਕਦੀ, ਇੱਕ ਬੱਚਾ ਚੱਕਣਾਗਾ, ਉਹ ਵੀ ਚੱਕ ਨਹੀਂ ਸਕਦੀ ਤੂੰ। ਕਲਪਨਾ ਹੁਣ ਉਹੀ ਇਕੱਲੀ ਬੈਠੀ ਸੋਚੀ ਜਾਂਦੀ ਰਹਿੰਦੀ ਵੀ ਹੁਣ ਆਹ ਉਮਰ ਵਿੱਚ ਕੋਈ ਵੀ ਰਿਸ਼ਤੇਦਾਰ ਆ ਕੇ ਕਲਪਨਾ ਦੀ ਨਾ ਸੁਣਦਾ। ਜੋ ਵੀ ਆਉਂਦੇ ਸੀ ਸਾਰੇ ਉਹ ਬੋਲਦੇ ਕਲਪਨਾ ਨੂੰ ਸੀ ਵੀ ਕਲਪਨਾ, ਤੇਰੀ ਸੋਚ ਹੁਣ ਕੰਮ ਨਹੀਂ ਕਰਦੀ, ਹੁਣ ਤੂੰ ਚੁੱਪ ਕਰਕੇ ਦਿਨ ਕੱਟ, ਬੱਚੇ ਆਪਦੀ ਮਰਜ਼ੀ ਕਰਨ, ਤੂੰ ਕੀ ਲੈਣਾ। ਵੀ ਹਰ ਕੋਈ ਜੋ ਵੀ ਰਿਸ਼ਤੇਦਾਰ ਆਉਂਦਾ ਸੀ ਕਲਪਨਾ ਨੂੰ ਟੋਕ ਕੇ ਜਾਂਦਾ। ਕਲਪਨਾ ਕੁਝ ਨਾ ਬੋਲਦੀ, ਬਸ ਕਿਸਮਤ ਨੂੰ ਕੋਸਦੀ ਰਹਿੰਦੀ ਵੀ ਮੈਂ ਸਾਰੀ ਉਮਰ 'ਚ ਕੀ ਖੱਟਿਆ। ਐਵੇਂ ਸਾਰਾ ਦਿਨ ਕਮਲਿਆਂ ਵਾਂਗੂ ਕੰਮ ਕੀਤਾ, ਕੰਮ 'ਚ ਕੱਢ ਦਿੰਦੀ। ਸੋਚਿਆ ਸੀ ਬਸ ਬੁਢੇਪੇ ਵਿੱਚ ਮੌਜਾਂ ਕਰਾਂਗੇ, ਪਰ ਹੁਣ ਤਾਂ ਕਹਿੰਦੇ ਨੇ ਜੇ ਕੰਮ ਹੁੰਦਾ ਕਰ, ਨਹੀਂ ਚੁੱਪ ਕਰਕੇ ਰੋਟੀ ਖਾ ਛੱਡ। ਇਸ ਤਰ੍ਹਾਂ ਹੀ ਟਾਈਮ ਚੱਲਦਾ ਰਿਹਾ। ਰਮਨ ਵਰਗੇ ਆਪਦੇ ਬੇਟੇ ਕੋਲੇ ਚਲੇ ਗਏ। ਪੋਤੀ ਹੋਈ ਸੀ ਰਮਨ ਦੀ ਘਰ, ਇਸ ਕਰਕੇ ਗਏ ਸੀ ਵਿਦੇਸ਼ ਆਪਦੇ ਬੇਟੇ ਲਵਪ੍ਰੀਤ ਕੋਲੇ। ਰਮਨ ਤੇ ਬਿੰਦਰ ਰਮਨ ਜਾ ਕੇ ਘਰ ਦਾ ਕੰਮ ਕਰਦੀ ਸਾਰਾ ਤੇ ਪੋਤੀ ਸੰਭਾਲਦੀ, ਪਰ ਦੋਨੋਂ ਬੋਲ ਕੁਝ ਨਹੀਂ ਸੀ ਸਕਦੇ, ਰਮਨ ਤੇ ਬਿੰਦਰ। ਜਦੋਂ ਕੁਝ ਟੋਕਦੇ ਤਾਂ ਇੱਕ ਦਿਨ ਹੀ ਬੋਲ ਕੇ ਨੂੰਹ ਨੇ ਚੁੱਪ ਕਰਾ ਦਿੱਤਾ ਵੀ ਮੰਮੀ ਜੀ, ਜੇ ਰਹਿਣਾ ਹੈ ਤਾਂ ਚੁੱਪ ਕਰਕੇ ਰਹੋ ਸਾਡੇ ਘਰੇ। ਬਸ ਹੁਣ ਰਮਨ ਤੇ ਬਿੰਦਰ ਨੂੰ ਆਦਤ ਪੈ ਗਈ ਸੀ ਰਹਿਣ ਦੀ ਚੁੱਪ ਕਰਕੇ। ਪਰ ਪਿੱਛੇ ਵੀ ਬਿੰਦਰ ਦੇ ਕੋਈ ਆਪਦਾ ਨਹੀਂ ਸੀ, ਕਰ ਵੀ ਕੀ ਸਕਦਾ ਸੀ, ਭਰਾ ਤੋਂ ਤਾਂ ਪਹਿਲਾਂ ਹੀ ਟੁੱਟ ਚੁੱਕਿਆ ਸੀ। ਅੱਜ ਦੋਨੇ ਬੈਠੇ ਇਹ ਮਹਿਸੂਸ ਕਰਦੇ ਹਾਂ ਵੀ ਜਿਵੇਂ ਕਿਸੇ ਦੇ ਘਰੇ ਰਹਿੰਦੇ ਹੋਗੇ, ਬਸ ਕੰਮ ਕਰਕੇ ਰੋਟੀ ਮਿਲਦੀ ਆ, ਕਿਉਂਕਿ ਜੋ ਨੂੰਹ ਨੇ ਕਹਿ ਦਿੱਤਾ ਇਹ ਸਾਡਾ ਘਰ। ਕਲਪਨਾ ਵੀ ਹੁਣ ਇੱਕ ਕਮਰੇ ਵਿੱਚ ਪਈ ਰਹਿੰਦੀ ਸੀ, ਬਿਮਾਰ ਸੀ, ਕੋਲੇ ਕੋਈ ਆਉਂਦਾ ਬਸ ਨੂੰਹ ਸਵੇਰੇ ਸ਼ਾਮ ਰੋਟੀ ਪਾਣੀ ਚਾਹ ਰੱਖ ਜਾਂਦੀ ਸੀ, ਇੱਕ ਥਾਲੀ ਵਿੱਚ ਰੋਟੀ ਰੱਖ ਜਾਂਦੀ, ਫਿਰ ਸਾਰਾ ਦਿਨ ਨਹੀਂ ਪੁੱਛਦੀ ਸੀ ਤੇ ਸ਼ਾਮ ਨੂੰ ਰੋਟੀ ਰੱਖ ਜਾਂਦੀ, ਚਾਹ ਬਸ। ਕਲਪਨਾ ਬਹੁਤ ਔਖੀ ਸੀ, ਸਿਰ ਦੇ ਵਾਲ ਵੀ ਝੜ ਗਏ ਸੀ, ਕਿਉਂਕਿ ਕਦੇ ਵੀ ਸਵਾਰ ਨਹੀਂ ਸਕਦੀ ਸੀ, ਨਾ ਜ਼ਿਆਦਾ ਛੇਤੀ ਨਹਾ ਸਕਦੀ ਸੀ। ਮਹੀਨੇ ਤੋਂ ਕੋਈ ਭੈਣ ਦੇ ਘਰੋਂ ਮਿਲਣ ਆਉਂਦਾ, ਇੱਕ ਦਿਨ ਕੱਪੜੇ ਬਦਲ ਜਾਂਦਾ। ਇੱਕ ਦਿਨ ਅਚਾਨਕ ਸਵੇਰੇ ਨੀਤ ਚਾਹ ਲੈ ਕੇ ਗਈ, ਕੱਪ ਰੱਖ ਕੇ ਵਾਪਸ ਜਾਣ ਲੱਗੀ, ਰੋਟੀ ਰੱਖ ਗਈ। ਦੇਖਿਆ ਕਿ ਚਾਹ ਹਜੇ ਪੀਤੀ ਨਹੀਂ, ਮੈਂ ਰੋਟੀ ਵੀ ਲੈ ਕੇ ਆ ਗਈ। ਫਿਰ ਵਿੱਕੀ ਨੂੰ ਬੁਲਾਇਆ ਤਾਂ ਪਤਾ ਲੱਗਿਆ ਕਿ ਕਲਪਨਾ ਮਰ ਚੁੱਕੀ ਹੈ। ਵਿੱਕੀ ਤੇ ਅਨੀਤ ਦੋਵੇਂ ਰੋਣ ਲੱਗ ਗਏ, ਸਾਰੇ ਕੋਲੇ ਆ ਗਏ, ਰਵੀ ਨੂੰ ਬੁਲਾ ਲਿਆ ਗਿਆ। ਸਾਰਿਆਂ ਆ ਕੇ ਕਲਪਨਾ ਨੂੰ ਘਰੋਂ ਤੋਰ ਦਿੱਤਾ, ਹਮੇਸ਼ਾ ਵਾਸਤੇ ਸੰਸਕਾਰ ਕਰ ਦਿੱਤਾ ਗਿਆ। ਆਏ ਹੋਏ ਸਭ ਲੋਕਾਂ ਕੋਲੇ ਰਵੀ ਤੇ ਵਿੱਕੀ ਮਾਂ ਦੀਆਂ ਸਿਫਤਾਂ ਕਰ ਰਹੇ ਸੀ। ਦੋਨੋਂ ਨੂੰਹਾਂ ਵੀ ਸਿਫਤਾਂ ਵਧਾ ਚੜਾ ਕੇ ਕਰ ਰਹੀਆਂ ਸੀ ਆਪਦੀ ਸੱਸ ਦੀਆਂ, ਪਰ ਹੁਣ ਕੋਈ ਵੀ ਕੁਝ ਨਹੀਂ ਬੋਲ ਸਕਦਾ ਸੀ। ਹੁਣ ਮਾਂ ਵਾਲੇ ਬਣਦੇ ਸੀ ਸਾਰੇ। ਮੰਜੇ ਤੇ ਪਈ ਨੂੰ ਜਿਉਂਦੀ ਜੀ ਪੁੱਛਿਆ ਨਹੀਂ, ਪਰ ਮਰੀ ਤੋਂ ਬਾਅਦ ਸਿਫਤਾਂ ਦੇ ਪੁਲ ਬੰਨ੍ਹ ਰਹੇ ਸੀ ਸਾਰੇ ਜਾਣੇ। ਹੁਣ ਤੱਕ ਤੁਸੀਂ ਕਹਾਣੀ 'ਚ ਸੁਣਿਆ ਹੀ ਆ ਵੀ ਕਲਪਨਾ ਨੇ ਆਪਦੀ ਮਰਜ਼ੀ ਕਰਕੇ ਕੀ ਖੱਟਿਆ, ਰਮਨ ਬਿੰਦਰ ਨੂੰ ਕੀ ਮਿਲ ਗਿਆ ਉਹਦਾ ਘਰ-ਬਾਰ ਛੱਡ ਕੇ। ਤੁਸੀਂ ਅੱਜ ਦੇਖੋ ਸਾਡੀ ਜ਼ਿੰਦਗੀ ਕਿਵੇਂ ਮਰਜ਼ੀ ਕਰਕੇ। ਅੱਜ ਜਵਾਨੀ ਦੀ ਉਮਰ ਵਿੱਚ ਆਪਾਂ ਨੂੰ ਐਂ ਲੱਗਦਾ ਵੀ ਕੁਝ ਵੀ ਕਰ ਸਕਦੇ ਆ, ਮੈਂ ਕਿਸੇ ਤੋਂ, ਮਾਂ-ਬਾਪ, ਭੈਣ ਭਰਾ ਤੋਂ ਕੀ ਲੈਣਾ, ਮੰਨ ਲੈਂਦੇ ਹਾਂ ਕੀ ਲੈਣਾ, ਕਿਉਂਕਿ ਅੱਜ ਪੈਸਾ ਹੈ ਕੋਲੇ ਆਪਣੇ ਤੇ ਸਾਰੇ ਆਪਣੇ ਭੱਜੇ ਕੋਲੇ ਆਉਣਗੇ। ਸੱਚ ਹੈ, ਜਿਸ ਕੋਲੇ ਦੌਲਤ ਹੈ ਸਾਰੇ ਪੈਰੀਂ ਹੱਥ ਲਾਉਂਦੇ ਨੇ, ਦੂਰ ਦੂਰ ਤੱਕ ਰਿਸ਼ਤੇਦਾਰ ਰਿਸ਼ਤੇਦਾਰੀਆਂ ਕੱਢਦੇ ਨੇ, ਚਾਹੇ ਪਹਿਲਾਂ ਕਦੇ ਨਾ ਨਾਂ ਲੈਂਦੇ ਹੋਣ। ਹੁਣ ਲੱਗਦਾ ਹੁੰਦਾ ਜਦੋਂ ਸਾਡੇ ਕੋਲ ਪੈਸਾ ਗੁੱਡੀ ਚੜ੍ਹਦੀ ਆ, ਫਿਰ ਗੂਗਲ ਤੇ ਸਰਚਾਂ ਮਾਰ-ਮਾਰ ਕੇ ਵੀ ਭੱਜਦੇ ਨੇ, ਇੱਕ ਦੂਜੇ ਤੋਂ ਗਾਂਹ ਦੀ ਗਾਂਹ ਪੁੱਛ-ਪੁੱਛ ਕੇ ਵੀ ਮਿਲਣ ਵਾਸਤੇ ਆਉਂਦੇ ਨੇ। ਪਤਾ ਨਹੀਂ ਕਿਵੇਂ ਪੁੱਛ ਕੇ ਪਹੁੰਚਦੇ ਨੇ ਅਮੀਰ ਕੋਲੇ, ਲੋੜ ਨੂੰ ਸਾਰੇ ਭੱਜਦੇ ਨੇ। ਗਰੀਬ ਦਾ ਰਿਸ਼ਤੇਦਾਰ ਵੀ ਕੋਲ ਰਹਿੰਦਾ ਹੋਇਆ ਉਹਨੂੰ ਪੁੱਛਦਾ ਨਹੀਂ, ਤਾਂ ਵੀ ਕਹਿ ਦਿੰਦਾ ਵੀ ਸਾਡਾ ਕੁਛ ਨਹੀਂ ਲੱਗਦਾ। ਕਲਪਨਾ ਦੇ ਹੱਥ ਵੀ ਜਦੋਂ ਪੈਸਾ ਸੀ ਤਾਂ ਕਲਪਨਾ ਦੇ ਸਾਰੇ ਰਿਸ਼ਤੇਦਾਰ ਦਿਨ ਰਾਤ ਆਉਂਦੇ ਸੀ। ਪਤਾ ਸੀ ਕੋਲੇ ਪੈਸਾ, ਕਲਪਨਾ ਖਾਲੀ ਹੱਥ ਨਹੀਂ ਮੋੜਦੀ, ਕੋਈ ਨਾ ਕੁਝ ਗਿਫਟ ਸਮਾਨ ਦਿੰਦੀ ਸੀਗੀ। ਜਦੋਂ ਕਲਪਨਾ ਦੇ ਹੱਥ ਵਿੱਚ ਸਭ ਕੁਝ ਸੀ ਤਾਂ ਰਿਸ਼ਤੇਦਾਰ ਬੈਠਦੇ ਸੀ, ਹੁਣ ਕੋਈ ਬੈਠਦਾ ਹੀ ਨਹੀਂ। ਕਲਪਨਾ ਦੀ ਨੂੰਹ ਨੂੰ ਹੀ ਚੰਗਾ ਆਖਦੇ ਹਨ। ਕਿਉਂ ਆਖਦੇ ਹਨ? ਕਿਉਂਕਿ ਅਨੀਤ ਕੋਲੇ ਹੁਣ ਪੈਸਾ, ਸਾਰੇ ਘਰ ਦੀ ਮੁਖਤਿਆਰੀ ਅਨੀਤ ਕੋਲੇ ਹੈ ਤੇ ਰਿਸ਼ਤੇਦਾਰਾਂ ਨੇ ਦੇਣ ਲੈਣ ਕਰਨਾ ਨੂੰਹ ਨਾਲ ਹੀ ਕਰਨਾ। ਹੁਣ ਸੱਸ ਨੂੰ ਤਾਂ ਕੋਈ ਪੁੱਛਦਾ ਨਹੀਂ, ਉਹਦੇ ਹੱਥ ਵਿੱਚ ਕੁਝ ਨਹੀਂ।
ਪਤਾ ਸੀ ਸਭ ਨੂੰ, ਜੇ ਅਨੀਤ ਦੀ ਨਾ ਸੁਣੀ ਤਾਂ ਅਨੀਤ ਨੇ ਗੁੱਸੇ ਹੋ ਜਾਣਾ, ਕਦੇ ਲੋੜ ਪੈ ਗਈ ਤਾਂ ਕੁਝ ਮਿਲਣਾ ਨਹੀਂ ਵਿੱਕੀ ਕੋਲੋਂ। ਕਲਪਨਾ ਕੋਲ ਕੀ ਹੈ, ਉਹ ਕੀ ਦੇ ਸਕਦੀ ਹੈ, ਖਾਲੀ ਹੱਥ ਹੈ ਅੱਜ। ਅੱਜ ਕੱਲ੍ਹ ਜ਼ਮਾਨਾ ਹੀ ਐਸਾ, ਪਰ ਪਤਾ ਅਨੀਤ ਨੂੰ ਬੁਢੇਪੇ 'ਚ ਲੱਗੂ ਆਹੀ ਹਾਲ ਹੋਣਾ, ਕਿਉਂਕਿ ਆਪਣੀ ਹੁਣ ਆਦਤ ਹੈ ਜਿਸ ਦੀ ਹੁਕਮ ਚਲਾਉਣ ਦੀ, ਉਹ ਜਾਂਦੀ ਨਹੀਂ, ਉਹ ਅੱਗੇ ਵੀ ਹੁਕਮ ਚਲਾਊ, ਫਿਰ ਆਹੀ ਹਾਲ ਹੋਵੇਗਾ, ਕਿਉਂਕਿ ਕੋਈ ਕਿਸੇ ਦੀ ਸੁਣਦਾ ਨਹੀਂ। ਜਦੋਂ ਅੱਜ ਆਪਾਂ ਨਹੀਂ ਕਿਸੇ ਦੀ ਸੁਣੀ, ਫਿਰ ਅੱਗੇ ਜਾ ਕੇ ਕੌਣ ਆਪਣੀ ਸੁਣੂ। ਅੱਜ ਜਵਾਨ ਹਾਂ ਪਤਾ ਨਹੀਂ ਲੱਗਦਾ, ਜਵਾਨੀ 'ਚ ਹਰ ਕੋਈ ਸਹਾਰਾ ਬਣਨ ਨੂੰ ਫਿਰਦਾ, ਪਤਾ ਤਾਂ ਬੁਢੇਪੇ 'ਚ ਲੱਗਦਾ ਜਦੋਂ ਕੋਈ ਬਾਤ ਨਹੀਂ ਪੁੱਛਦਾ। ਇੱਕ ਫੁੱਲ ਬਾਰੇ ਦੇਖੋ, ਜਦੋਂ ਖਿੜਦਾ ਤਿਤਲੀਆਂ ਭੰਵਰੇ ਸਭ ਆਉਂਦੇ ਨੇ, ਪਰ ਜਦੋਂ ਮੁਰਝਾ ਜਾਂਦਾ ਕੋਲੇ ਕੋਈ ਨਹੀਂ ਆਉਂਦਾ। ਪਹਿਲਾਂ ਤਾਂ ਹਰ ਕੋਈ ਤੋੜਨ ਨੂੰ ਫਿਰਦਾ, ਆਪਦੇ ਕੋਲੇ ਰੱਖਣ ਨੂੰ ਫਿਰਦਾ, ਪਰ ਫਿਰ ਕੋਈ ਵੀ ਤੋੜਦਾ ਨਹੀਂ ਜਦੋਂ ਮੁਰਝਾ ਜਾਂਦਾ ਫੁੱਲ। ਹਕੀਕਤ ਹੈ, ਚਾਹੇ ਗੁੱਸਾ ਲੱਗੇ ਤੁਹਾਨੂੰ ਸੁਣਨ ਵਾਲਿਆਂ ਨੂੰ। ਕੋਈ ਕਿਸੇ ਨੂੰ ਪੁੱਛਣ ਦੇ ਟਾਈਮ ਨਹੀਂ ਪੁੱਛਦਾ, ਸਭ ਮਤਲਬ ਦੇ ਰਿਸ਼ਤੇ ਨੇ, ਚਾਹੇ ਘਰੇ ਹੋਣ ਚਾਹੇ ਬਾਹਰ ਹੋਣ। ਬਸ ਅੱਜ ਕੱਲ੍ਹ ਇੱਕ ਟਾਈਮ ਦਾ ਰਿਸ਼ਤਾ ਰਹਿ ਗਿਆ। ਜਦੋਂ ਉਮਰ ਹੁੰਦੀ ਹੈ ਸਹਾਰੇ ਦੀ, ਜਦੋਂ ਉਮਰ ਹੁੰਦੀ ਹੈ ਇੱਕ ਹੋਣ ਦੀ, ਇੱਕ ਦੂਜੇ ਦਾ ਦੁੱਖ ਸੁਣਨ ਦੀ, ਉਸ ਉਮਰ 'ਚ ਕੋਈ ਨਹੀਂ ਰਹਿ ਜਾਂਦੇ ਆਪਣੇ। ਰਜੇਸ਼ ਤੇ ਕਲਪਨਾ ਨੇ ਜਵਾਨੀ ਦੀ ਉਮਰ ਘਰ ਬਣਾਉਣ, ਬੱਚਿਆਂ ਦਾ ਭਵਿੱਖ ਕੱਢ ਭਵਿੱਖ ਬਣਾਉਣ 'ਚ ਕੱਢ ਦਿੱਤੀ, ਜੋ ਹਰ ਇੱਕ ਦੀ ਹੁੰਦੀ ਹੈ ਮਾਂ-ਬਾਪ ਦੀ। ਪਰ ਬੁਢੇਪੇ 'ਚ ਇਕੱਠੇ ਬੈਠ ਕੇ ਗੱਲਾਂ ਕਰਨੀਆਂ, ਆਪਣਿਆਂ ਦੇ ਨਾਲ ਹੱਸਣਾ ਖੇਡਣਾ, ਦੁੱਖ ਸੁੱਖ ਟਾਈਮ ਸਾਂਝਾ ਕਰਨਾ। ਜਦੋਂ ਲੋੜ ਸੀ ਕਲਪਨਾ ਨੂੰ ਹੁਣ ਐਸ਼ ਨਾਲ ਜ਼ਿੰਦਗੀ ਬਿਤਾਉਣ ਦੀ, ਤਾਂ ਟਾਈਮ ਨਹੀਂ ਰਿਹਾ, ਨਾ ਕੋਈ ਆਪਦਾ ਰਿਹਾ। ਆਪਦਿਆਂ ਖਾਤਰ ਆਪਦੀ ਉਮਰ ਕੱਢ ਦਿੱਤੀ, ਪਰ ਆਖਰੀ ਸਮੇਂ ਜਦੋਂ ਲੋੜ ਸੀ ਤਾਂ ਕੁਝ ਵੀ ਟਾਈਮ ਨਹੀਂ ਰਿਹਾ, ਆਪਦੇ ਹੀ ਨਾ ਰਹੇ। ਰਵੀ ਤੇ ਸਿੰਮੀ ਦਾ ਆਉਣਾ ਜਾਣਾ ਹੁਣ ਵਿੱਕੀ ਤੇ ਅਨੀਤ ਨਾਲ ਵਾਪਸ ਫਿਰ ਹੋ ਗਿਆ। ਵਿੱਕੀ ਦੀ ਬੇਟੀ ਛੋਟੀ ਤੇ ਬੇਟਾ ਵੱਡਾ ਸੀ, ਪਰ ਅਨੀਤ ਦੀ ਬੇਟੀ ਦਾ ਜ਼ਿਆਦਾ ਪਿਆਰ ਕਰਦੀ ਸੀ। ਰਵੀ ਦੀ ਬੇਟੀ ਵੱਡੀ ਸੀ, ਬੇਟਾ ਛੋਟਾ ਸੀ। ਸਾਰੇ ਬੱਚੇ ਪੜ੍ਹਦੇ ਸੀ। ਰਵੀ ਦੀ ਬੇਟੀ ਰੋਮਲ ਜੋ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਖਰਚ 'ਚ ਵੀ ਬਹੁਤ ਖਰਚ ਕਰਦੀ ਸੀ। ਰਵੀ ਦੀ ਆਮਦਨ ਜ਼ਿਆਦਾ ਸੀ, ਰਵੀ ਕੁਝ ਨਹੀਂ ਆਖਦਾ ਸੀ। ਬੇਟਾ ਵੀ ਰਵੀ ਦਾ ਲਵੀ ਵਧੀਆ ਪੜ੍ਹਦਾ ਸੀ। ਵਿੱਕੀ ਦਾ ਬੇਟਾ ਅਬੇ ਪੜ੍ਹਨ 'ਚ ਵਧੀਆ ਸੀ, ਪਰ ਸ਼ਰਾਰਤੀ ਸੀ। ਰੋਮਲ ਦੇ ਨਾਲ ਹੀ ਪੜ੍ਹਦਾ ਸੀ। ਦੋਵਾਂ ਇੱਕੋ ਸਕੂਲ 'ਚ ਪੜ੍ਹਦੇ ਸੀ। ਵਿੱਕੀ ਦੀ ਬੇਟੀ ਖੁਸ਼ੀ ਤੇ ਲਵੀ ਦੋਨੋਂ ਇੱਕ ਕਲਾਸ 'ਚ ਸੀਗੇ, ਦੋਨੋਂ ਵਧੀਆ ਪੜ੍ਹਦੇ ਸੀ। ਵਿੱਕੀ ਦੀ ਵਧੀਆ ਸ਼ਾਪ ਵੱਡੀ ਸੀ, ਪਰ ਆਮਦਨ ਰਵੀ ਜਿੰਨੀ ਆਮਦਨੀ ਨਹੀਂ ਸੀ। ਖੁਸ਼ੀ ਵਰਗੇ ਲਵੀ ਨੂੰ ਦੇਖ ਕੇ ਹਰ ਰੀਸ ਕਰਦੇ ਸੀ। ਅਬੇ ਤੇ ਰੋਮਲ ਪਲੱਸ ਟੂ 'ਚ ਹੋ ਗਏ ਦੋਨੋਂ। ਸਿੰਮੀ ਰੋਮਲ ਦੀ ਮੰਗ ਪੂਰੀ ਕਰਦੀ, ਬੈਠੀ ਨੂੰ ਸਭ ਕੁਝ ਫੜਾਉਂਦੀ, ਪਾਣੀ ਤੱਕ ਬੈਠੀ ਨੂੰ ਫੜਾਉਂਦੀ। ਕਦੇ ਵਿੱਕੀ ਨੇ ਕਹਿ ਦੇਣਾ, ਬੇਟਾ ਹੁਣ ਤੂੰ ਵੱਡੀ ਹੋ ਗਈ ਹੈ, ਛੋਟੀਆਂ ਸ਼ਰਟਾਂ ਨਾ ਪਾਇਆ ਕਰ, ਨੀਵੀਆਂ ਪਾਇਆ ਕਰ, ਵੱਡੀਆਂ ਪਾਇਆ ਕਰ, ਭੈੜਾ ਲੱਗਦਾ। ਪਰ ਰੋਮਲ ਨੇ ਬੋਲਣਾ, ਨਾ ਚਾਚੂ, ਮੈਨੂੰ ਤੁਸੀਂ ਹੁਣ ਤਾਂ ਕਹਿ ਦਿੱਤਾ, ਇਹ ਤੋਂ ਬਾਅਦ ਨਹੀਂ ਕਹਿਣਾ, ਮੈਂ ਤਾਂ ਇਸੇ ਤਰ੍ਹਾਂ ਹੀ ਪਾਊਂ, ਇਹ ਮੇਰੀ ਪਸੰਦ ਹੈ। ਵਿੱਕੀ ਨੇ ਸਿੰਮੀ ਨੂੰ ਵੀ ਕਿਹਾ, ਭਾਬੀ ਤੂੰ ਮਾਂ ਹੈ, ਕੁਝ ਬੋਲਿਆ ਕਰ, ਇਸ ਦਾ ਪੇਟ ਦਿਖਦਾ ਗਾ, ਸ਼ਰਟ ਛੋਟੀ ਪਾਈ ਹੈ, ਮੋਟੀ ਹੈ ਥੋੜ੍ਹੀ ਜਿਹੀ।
ਤੂੰ ਬੈਠੀ ਨੂੰ ਖਵਾਈ ਜਾਨੀ ਐ, ਟੋਕਿਆ ਕਰ, ਕੱਪੜੇ ਸੋਚ ਕੇ ਪਵਾਇਆ ਕਰ, ਨਹੀਂ ਤਾਂ ਫਿਰ ਬਾਹਰਲੇ ਲੋਕੀ, ਆਪਾਂ ਬਾਹਰਲੇ ਲੋਕਾਂ ਨਾਲ ਲੜਦੇ ਫਿਰਾਂਗੇ। ਸਿਮੀ ਬੋਲਦੀ, ਮੇਰੀ ਬੇਟੀ ਆਪਦੀ ਮਰਜ਼ੀ ਵਾਲੀ ਹੈ, ਬਾਕੀ ਅੱਜ ਕੱਲ ਸਭ ਐਵੇਂ ਦੇ ਕੱਪੜੇ ਪਾਉਂਦੇ ਹਨ, ਬਾਕੀ ਕੱਪੜਿਆਂ ਨਾਲ ਗਲਤ ਨਹੀਂ ਕੋਈ ਹੁੰਦਾ, ਬੱਚੇ ਬੰਦੇ ਦੀ ਸੋਚ ਗਲਤ ਨਾ ਹੋਵੇ, ਕੱਪੜੇ ਪਾਉਣ ਨਾਲ ਕੀ ਹੋ ਜਾਂਦਾ, ਧੀ ਪੁੱਤ ਚੰਗਾ ਹੋਣਾ ਚਾਹੀਦਾ। ਵਿੱਕੀ ਬੋਲਦਾ, ਚੱਲ ਜਿਵੇਂ ਤੁਹਾਡੀ ਮਰਜ਼ੀ, ਜੇਕਰ ਧੀ ਪੁੱਤ ਰਹੇ ਵਧੀਆ ਬਣ ਕੇ ਠੀਕ ਗੱਲ ਹੈ, ਪਰ ਭੜਕੀਲੇ ਉੱਚੇ ਨੀਵੇਂ ਪਾਟੇ ਕੱਪੜੇ ਪਾਉਣਾ ਇਹ ਕਿਹੜਾ ਇੱਜ਼ਤ ਦਬਾਉਂਦੇ ਨੇ, ਵਧਾਉਂਦੇ ਨੇ ਆਪਣੀ, ਜ਼ਰੂਰੀ ਹੈ ਇਹ ਪਾਉਣੇ? ਸਿੰਮੀ ਦਾ ਗੁੱਸੇ ਵਿੱਚ ਮੂੰਹ ਦੇਖ ਕੇ ਵਿੱਕੀ ਬੋਲਣੋਂ ਹਟ ਗਿਆ। ਘਰ ਆ ਕੇ ਅਨੀਤ ਨੂੰ ਦੱਸਣ ਲੱਗਾ ਸਾਰੀ ਗੱਲ। ਅਨੀਤ ਨੇ ਕਿਹਾ, ਤੁਸੀਂ ਕੀ ਲੈਣਾ ਦੂਜਿਆਂ ਦੇ ਧੀਆਂ ਪੁੱਤਾਂ ਨੂੰ ਕਹਿ ਕੇ, ਅੱਜ ਕੱਲ ਆਪਦੇ ਵੀ ਗੁੱਸਾ ਮੰਨਦੇ ਨੇ, ਆਪਦੇ ਬੱਚੇ ਨਹੀਂ ਕੁਝ ਖਵਾਉਣ ਦਿੰਦੇ। ਰਵੀ ਜਦੋਂ ਘਰ ਆ ਗਿਆ ਤਾਂ ਸਿੰਮੀ ਨੇ ਦੱਸ ਦਿੱਤਾ ਵੀ ਅੱਜ ਵੀਰ ਨੇ ਐਂ ਕਿਹਾ ਸੀ ਰੋਮਲ ਨੂੰ। ਰੋਮਲ ਨੇ ਵੀ ਕਹਿ ਦਿੱਤਾ, ਡੈਡੀ ਕਹਿ ਦੋ ਚਾਚੇ ਨੂੰ ਵੀ ਮੈਨੂੰ ਨਾ ਟੋਕਿਆ ਕਰੇ ਕਦੇ, ਉਹ ਪੁਰਾਣੀ ਸੋਚਦੇ ਐ, ਮੈਂ ਨਹੀਂ ਕੁਝ ਗਲਤ ਸਮਝਦੀ, ਮੈਂ ਆਪਦੀ ਮਰਜ਼ੀ ਨਾਲ ਜ਼ਿੰਦਗੀ ਜਿਉਣੀ ਹੈ, ਜੇ ਮੈਂ ਗਲਤ ਹੋਈ ਤਾਂ ਫਿਰ ਮੈਨੂੰ ਉੱਥੇ ਕਹੋ। ਰਵੀ ਨੇ ਕਿਹਾ, ਬੇਟਾ ਜਿਵੇਂ ਤੇਰੀ ਮਰਜ਼ੀ, ਪਰ ਕੋਈ ਨਾ ਵਿੱਕੀ ਨਾਲ ਮੈਂ ਗੱਲ ਕਰਾਂਗਾ। ਸਕੂਲ ਵੀ ਖੁਦ ਜਾਂਦੀ ਹੈ ਆਪਦੀ ਸਕੂਟੀ ਤੇ, ਟਿਊਸ਼ਨ ਵੀ ਆਪਦੀ ਮਰਜ਼ੀ ਨਾਲ ਦੇਖ ਕੇ ਆਈ। ਅਬੇ ਨੇ ਕਿਹਾ ਕਿ ਮੇਰੇ ਨਾਲ ਟਿਊਸ਼ਨ ਲਗਾ ਦੇ, ਪਰ ਰੋਮਲ ਨੇ ਕਿਹਾ ਮੇਰਾ ਦੋਸਤ ਪੜ੍ਹਦਾ ਉਸ ਕੋਲੇ, ਮੈਂ ਤਾਂ ਉਸ ਕੋਲੇ ਹੀ ਪੜ੍ਹਨਾ। ਅਬੇ ਨੇ ਘਰ ਅਨੀਤ ਨੂੰ ਦੱਸ ਦਿੱਤਾ ਵੀ ਰੋਮਲ ਦਾ ਦੋਸਤ ਹੈ ਇੱਕ ਲੜਕਾ ਜਿਸ ਨਾਲ ਸਾਰਾ ਦਿਨ ਰਹਿੰਦੀ ਹੈ ਗੱਲਾਂ ਮਾਰਦੀ। ਉਸਨੇ ਰੋਮਲ ਨੂੰ ਫੋਨ ਲੈ ਕੇ ਦਿੱਤਾਗਾ। ਅਨੀਤ ਨੇ ਖੁਸ਼ੀ ਨੂੰ ਕਿਹਾ, ਤੂੰ ਰੋਮਲ ਕੋਲੇ ਰਹਿਣ ਦੇ ਜਾਣ ਨੂੰ। ਖੁਸ਼ੀ ਬੋਲਦੀ, ਕਿਉਂ ਮੰਮੀ, ਰੋਮਲ ਮੈਨੂੰ ਪੜ੍ਹਾ ਦਿੰਦੀ ਹੈ ਵਧੀਆ, ਕੀ ਗਲਤ ਹੈ? ਅਨੀਤ ਕੁਝ ਨਾ ਬੋਲੀ ਤੇ ਅਗਲੇ ਦਿਨ ਸਿੰਮੀ ਨੂੰ ਦੱਸਿਆ ਰੋਮਲ ਬਾਰੇ। ਸਿੰਮੀ, ਤੈਨੂੰ ਪਤਾ ਰੋਮਲ ਕੋਲੇ ਆਪਦਾ ਫੋਨ ਹੈ, ਤੂੰ ਇੱਕ ਵਾਰੀ ਪੁੱਛ ਤਾਂ ਸਹੀ ਕਿਸ ਨੇ ਦਿੱਤਾ ਫੋਨ। ਸਿੰਮੀ ਬੋਲੀ, ਕੋਈ ਗੱਲ ਨਹੀਂ, ਕੋਈ ਸਹੇਲੀ ਨੇ ਦਿੱਤਾ ਹੋਣਾਗਾ। ਅਨੀਤ ਬੋਲੀ, ਨਹੀਂ ਸਿੰਮੀ, ਮੈਨੂੰ ਅਭੀ ਨੇ ਦਿੱਤਾਗਾ, ਕਿਸੇ ਦੋਸਤ ਨੇ ਫੋਨ। ਸਿੰਮੀ, ਫਿਰ ਕੀ ਹੋਇਆ, ਕੋਈ ਖਾਸ ਗੱਲ ਨਹੀਂ, ਅੱਜ ਕੱਲ੍ਹ ਦੋਸਤ ਇੱਕ ਦੂਜੇ ਨੂੰ ਗਿਫਟ ਦਿੰਦੇ ਹਨ, ਬਾਕੀ ਹੁਣ ਉਹ ਟਾਈਮ ਨਹੀਂ ਰਿਹਾ, ਅੱਜ ਕੱਲ੍ਹ ਮੁੰਡੇ ਕੁੜੀਆਂ ਦੋਸਤ ਬਣਦੇ ਨੇ, ਸਿਆਣੇ ਐ, ਕੋਈ ਮਾੜੀ ਨਜ਼ਰ ਨਹੀਂ ਹੁੰਦੀ, ਦੋਸਤੀ ਗਲਤ ਨਹੀਂ ਹੁੰਦੀ। ਅਨੀਤ ਸਮਝਾ ਕੇ ਘਰ ਗਈ ਤੇ ਸਿੰਮੀ ਨੂੰ ਵੀ ਗੱਲ ਵਧੀਆ ਨਾ ਲੱਗੀ ਤੇ ਰੋਮਲ ਨੂੰ ਦੱਸ ਦਿੱਤਾ ਵੀ ਅੱਜ ਤੇਰੀ ਚਾਚੀ ਅਨੀਤ ਤੇਰੇ ਬਾਰੇ ਐਂ ਬੋਲਦੀ ਸੀ, ਤੇਰੇ ਕੋਲੇ ਫੋਨ ਹੈ। ਰੋਮਲ ਬੋਲੀ, ਫੋਨ ਹਾਂ ਮੰਮੀ, ਮੇਰੇ ਨਾਲ ਪੜ੍ਹਦਾ ਕਲਾਸ 'ਚ, ਮੇਰਾ ਦੋਸਤ ਹੈ, ਉਸਨੇ ਗਿਫਟ ਦਿੱਤਾ, ਪਰ ਮੰਮੀ ਦੂਜਿਆਂ ਨੂੰ ਕੀ ਤਕਲੀਫ ਹੁੰਦੀ ਹੈ ਮੇਰੇ ਤੋਂ, ਕੋਈ ਮੈਨੂੰ ਕੁਝ ਵੀ ਦੇਵੇ, ਦਸ ਫੋਨ ਹੀ ਦਿੱਤਾ, ਮੇਰੇ ਕਿੰਨੇ ਮਰਜ਼ੀ ਦੇ ਦੋਸਤ ਹੋਣ, ਮੇਰੇ ਕਿੰਨੇ ਦੋਸਤ ਹੈ, ਕਿਸੇ ਨੂੰ ਮੈਂ ਘਰੇ ਬੁਲਾਵਾਂ, ਮੈਂ ਕਿਸੇ ਦੇ ਘਰੇ ਜਾ ਕੇ ਕੁਝ ਨਹੀਂ ਦੱਸਿਆ, ਮੈਂ ਕਿਸੇ ਨੂੰ ਕੁਝ ਨਹੀਂ ਰੋਕਦੀ ਟੋਕਦੀ, ਲੋਕੀ ਮੈਨੂੰ ਕਿਉਂ ਟੋਕਦੇ ਨੇ। ਅਬੇ ਵੀ ਕੁੜੀਆਂ ਨਾਲ ਗੱਲਾਂ ਮਾਰਦਾ ਹੀ ਹੈ, ਆਪ ਤਾਂ ਪੜ੍ਹਦਾ ਨਹੀਂ, ਮੇਰੀਆਂ ਗੱਲਾਂ ਕਰਦਾ ਰਹਿੰਦਾ ਘਰੇ ਜਾ ਕੇ। ਸਿੰਮੀ ਬੋਲੀ, ਚੱਲ ਕੋਈ ਨਾ ਬੇਟਾ, ਚੁੱਪ ਕਰ, ਰੋਟੀ ਖਾ ਲੈ, ਬੋਲੀ ਜਾਣ ਦੇ, ਆਪੇ ਹਟ ਜਾਣਗੇ, ਪਰ ਮੈਨੂੰ ਪਤਾ ਤੂੰ ਸਿਆਣੀ ਬਹੁਤ ਹੈ। ਰੋਮਲ ਬੋਲੀ, ਕੀ ਰੋਟੀ ਅੰਮੀ, ਮੈਨੂੰ ਗੁੱਸਾ ਚੜੀ ਜਾਂਦਾ, ਮੇਰੇ ਬਾਰੇ ਕਿਉਂ ਬੋਲਦੇ ਆ ਸਾਰੇ, ਮੈਨੂੰ ਚੰਗਾ ਮਾੜਾ ਸਭ ਪਤਾ। ਤੂੰ ਕੱਲ ਜਾ ਕੇ ਅਨੀਤ ਚਾਚੀ ਨੂੰ ਚੰਗੀ ਤਰ੍ਹਾਂ ਝਾੜ ਕਰਕੇ ਆਈ ਵੀ ਮੇਰੀ ਕੁੜੀ ਬਾਰੇ ਕੁਝ ਗਲਤ ਨਾ ਬੋਲੀ। ਸਿੰਮੀ ਬੋਲੀ, ਨਾ ਬੇਟਾ ਗੁੱਸਾ ਨਹੀਂ, ਤੂੰ ਕਿਉਂ ਸੋਚਦੀ ਐ, ਮੈਂ ਤੈਨੂੰ ਕਦੇ ਕੁਝ ਨਹੀਂ ਕਿਹਾ, ਕਹੀ ਜਾਂਦੇ ਜੋ ਕੋਈ ਕੁਝ ਕਹਿੰਦਾਗਾ, ਮੈਂ ਕੱਲ ਨੂੰ ਜ਼ਰੂਰ ਘਰੇ ਜਾ ਕੇ ਕਹਿ ਕੇ ਆਊਂ ਨੀਤ ਨੂੰ ਵੀ ਤੂੰ ਆਪਦੇ ਮੁੰਡੇ ਨੂੰ ਸੰਭਾਲ ਲੈ, ਮੇਰੀ ਕੁੜੀ ਨੂੰ ਨਾ ਉੱਚਾ ਨੀਵਾਂ ਬੋਲਿਆ ਕਰ।
ਸਿਮੀ ਨੇ ਅਗਲੇ ਦਿਨ ਹੀ ਅਨੀਤ ਨੂੰ ਬੋਲ ਕੇ ਆਈ ਵੀ ਮੇਰੀ ਬੇਟੀ ਬਾਰੇ ਉਲਟਾ ਸਿੱਧਾ ਨਾ ਬੋਲਿਆ ਕਰ। ਰਵੀਨਾ ਬਹੁਤ ਗੁੱਸੇ ਰੋਮਲ ਬਾਰੇ ਵਿੱਕੀ ਦੇ ਬੋਲੇ। ਅਨੀਤ ਦੀ ਬੇਟੀ ਜਦੋਂ ਕੋਈ ਰੋਮਲ ਦੀ ਗੱਲ ਕਰਦੀ ਤਾਂ ਰੋਮਲ ਵਰਗੀ ਕੋਈ ਚੀਜ਼ ਮੰਗਦੀ ਤਾਂ ਅਨੀਤ ਗੁੱਸੇ 'ਚ ਬੋਲਦੀ, ਤੂੰ ਰੀਸ ਨਾ ਕਰ ਰੋਮਲ ਦੀ। ਰੋਮਲ ਦੇ ਕਲਾਸ 'ਚ ਦੋਸਤ ਰਲ ਕੇ ਛੁੱਟੀਆਂ ਤੇ ਟੂਰ ਤੇ ਜਾਣ ਬਾਰੇ ਕਹਿੰਦੇ ਤਾਂ ਸਾਰਾ ਖਰਚਾ ਜ਼ਿਆਦਾ ਹੋਣ ਕਰਕੇ ਵਿੱਕੀ ਨਾ ਕਹਿੰਦਾ ਜਾਣ ਨੂੰ। ਬਾਕੀ ਡਰਦਾ ਸੀ ਵਿੱਕੀ ਬੇਟੇ ਨੂੰ ਟੂਰ ਤੇ ਤੋਰਨ ਵਾਸਤੇ, ਪਰ ਅਬੇ ਜਾਣ ਦੀ ਜਿੱਦ ਕਰਦਾ। ਅਨੀਤ ਕਹਿ ਦਿੰਦੀ ਹੈ, ਬੇਟੇ ਰਹਿਣ ਦੇ, ਤੂੰ ਨਾ ਜਾ, ਜੇ ਕੁਝ ਹੋ ਗਿਆ ਫਿਰ, ਕਿਉਂਕਿ ਰੋਮਲ ਦਾ ਸੁਭਾਅ ਗੁੱਸੇ ਵਾਲਾ ਗਾ, ਇੱਕ ਗੱਲ ਸਹਿੰਦੀ ਨਹੀਂ, ਤੂੰ ਕੁਝ ਬੋਲਤਾ ਫਿਰ ਉਹਨੇ ਬੋਲ ਦੇਣਾਗਾ, ਸੌ ਗੱਲਾਂ ਲੜਾਈ ਪਊਗੀ, ਇਹ ਆਪਸ 'ਚ ਭਰਾ ਲੜ ਭਿੜ ਕੇ ਮਰ ਜਾਣਗੇ। ਵਿੱਕੀ ਨੇ ਕਿਹਾ, ਆਪਾਂ ਸਾਰੇ ਚੱਲਾਂਗੇ, ਠੀਕ ਹੈ, ਜਿਸ ਜਗ੍ਹਾ ਤੇ ਕਹੋਗੇ ਆਪਾਂ ਸਾਰਾ ਪਰਿਵਾਰ ਜਾ ਵੜਾਂਗੇ। ਅਬੇ ਗੱਲ ਮੰਨ ਗਿਆ। ਰੋਮਲ ਚਲੀ ਗਈ ਆਪਦੇ ਦੋਸਤਾਂ ਨਾਲ ਟੂਰ ਤੇ। ਅਬੇ ਤੇ ਖੁਸ਼ੀ ਆਪਸ 'ਚ ਗੱਲਾਂ ਕਰਦੇ ਰਹੇ। ਅਬੇ ਬੋਲਿਆ, ਆਪਣੇ ਪਾਪਾ ਸਮਝਦੇ ਨਹੀਂ ਆਪਾਂ ਨੂੰ, ਉਹ ਰੋਮਲ ਦੇਖ ਲਾ, ਗਈ ਨਾ ਦੋਸਤਾਂ ਨਾਲ, ਜਿਹੜੇ ਦੋਸਤਾਂ ਨਾਲ ਮਜ਼ਾ ਆਉਂਦਾ ਆਪਦੇ ਪਰਿਵਾਰ ਨਾਲ ਥੋੜ੍ਹੀ ਜਾਣ 'ਚ ਮਜ਼ਾ ਆਉਂਦਾਗਾ। ਖੁਸ਼ੀ ਬੋਲੀ, ਹਾਂ ਵੀਰੇ, ਕਿਵੇਂ ਸਮਝਾਈਏ, ਮੰਮੀ ਮੰਨਦੀ ਨਹੀਂ। ਆ ਰੋਮਲ ਦੀ ਮੰਮੀ ਦੇਖ ਕਿਵੇਂ ਰੋਮਲ ਦਾ ਪੱਖ ਲੈਂਦੀ, ਆਪਣੇ ਮੰਮੀ ਡੈਡੀ ਤਾਂ ਆਪਣੀ ਗੱਲ ਸੁਣਦੇ ਹੀ ਨਹੀਂ। ਅਬੇ ਬੋਲਿਆ, ਤੇ ਹੋਰ ਆਪਾਂ ਤਾਂ ਕੁਝ ਨਹੀਂ ਕਿਹਾ, ਕੋਈ ਬਾਹਰੋਂ ਆ ਕੇ ਵੀ ਆਪਣੇ ਕੁਝ ਕਹਿ ਦੇਣ ਨਾ ਆਪਣੇ ਬਾਰੇ ਤਾਂ ਆਪਾਂ ਨੂੰ ਕੁੱਟਣ ਲੱਗ ਜਾਂਦੇ ਨੇ। ਰੋਮਲ ਦੀ ਮੰਮੀ ਦੇਖ ਲਾ ਮੂਹਰੇ ਅੜਦੀ ਆ, ਕਿਸੇ ਨੂੰ ਕੁਝ ਕਹਿਣ ਨਹੀਂ ਦਿੰਦੀ। ਖੁਸ਼ੀ, ਤਾਂ ਹੀ ਡਰਦੇ ਆ ਆਪਾਂ ਕੁਝ ਨਹੀਂ ਦੱਸਦੇ। ਰੋਮਲ ਤੇ ਲਵੀ ਮੌਜਾਂ ਕਰਦੇ ਨੇ, ਇੰਨੀਆਂ ਮਹਿੰਗੀਆਂ ਚੀਜ਼ਾਂ ਲੈਂਦੇ ਨੇ। ਅਭੀ, ਆਪਾਂ ਨੂੰ ਤਾਂ ਬੋਲਣ ਨਹੀਂ ਦਿੰਦੇ, ਪਰ ਰੋਮਲ ਪੜ੍ਹਦੀ ਨਹੀਂ, ਘੱਟ ਪੜ੍ਹਦੀ ਹੈ, ਪਹਿਲਾਂ ਬਹੁਤ ਪੜ੍ਹਦੀ ਸੀਗੀ। ਖੁਸ਼ੀ, ਪਤਾ ਵੀਰੇ, ਉਹ ਲੜਕਾ ਦੋਸਤ ਹੈ ਜੋ ਮੈਨੂੰ ਵੀ ਦੱਸਦੀ ਹੈ, ਉਸ ਨਾਲ ਗੱਲਾਂ ਕਰਦੀ ਰਹਿੰਦੀ ਹੈ, ਪੜ੍ਹਾਈ 'ਚ ਧਿਆਨ ਨਹੀਂ ਰੱਖਦੀ। ਅਭੀ ਬੋਲਿਆ, ਚੱਲ ਠੀਕ ਹੈ, ਰੋਮਲ ਦੀ ਆਕੜ ਨਿਕਲ ਜੂ ਜਦੋਂ ਨੰਬਰ ਘੱਟ ਆਏ, ਨਾਲੇ ਸਿੰਮੀ ਆਂਟੀ ਨੂੰ ਪਤਾ ਲੱਗੂ, ਬਹੁਤ ਸਿਫਤਾਂ ਕਰਦੀ ਹੈ ਨਾ ਰੋਮਲ ਦੀਆਂ। ਖੁਸ਼ੀ, ਵਧੀਆ, ਆਪਣੇ ਮੰਮੀ ਪਾਪਾ ਆਪਾਂ ਨੂੰ ਡਾਂਟਦੇ ਆ, ਚੰਗੀ ਗੱਲ ਹੈ ਫਿਰ ਤਾਂ। ਦੋਨੋਂ ਭੈਣ ਭਰਾ ਗੱਲਾਂ ਕਰੀ ਜਾਂਦੇ ਹੁੰਦੇ ਹੈਗੇ। ਅਬੇ ਬੋਲਦਾ ਹੱਸ ਕੇ, ਬਸ ਆਪਾਂ ਉਹਦੇ ਮਾਂ ਪਿਓ ਨੂੰ ਆਖਰ ਤੇ ਚੰਗੀ ਕਹਿਣਾ ਹੁੰਦਾਗਾ, ਪਹਿਲਾਂ ਆਪਾਂ ਨਿੰਦੀ ਜਾਂਦੇ ਹੁੰਦੇ ਆ, ਫਿਰ ਹੁਣ ਆਪਾਂ ਕਿ ਚੰਗੇ ਕਹਿ ਦਿੰਦੇ ਆ। ਖੁਸ਼ੀ ਬੋਲੀ, ਤੇ ਠੀਕ ਕਿਹਾ, ਚੰਗੇ ਹੈ, ਐਵੇਂ ਕੋਈ ਝਿੜਕੇ ਨਾ ਤਾਂ ਆਪਾਂ ਫਿਰ ਪੜ੍ਹਾਈ ਕਿਵੇਂ ਕਰਾਂਗੇ, ਆਪਣਾ ਚੰਗਾ ਸੋਚਦੇ ਆ ਮਾਂ ਬਾਪ। ਫਿਰ ਦੋਨੋਂ ਗੱਲਾਂ ਕਰਕੇ ਪੜ੍ਹ ਕੇ ਦੋਨੋਂ ਸੌਂ ਜਾਂਦੇ ਆ। ਤੀਜੇ ਕੁ ਦਿਨ ਟੂਰ ਤੋਂ ਰੋਮਲ ਵਰਗੇ ਵੀ ਆ ਜਾਂਦੇ ਆ। ਖੁਸ਼ੀ ਭੱਜ ਕੇ ਰੋਮਲ ਕੇ ਘਰੇ ਜਾਂਦੀ ਆ ਵੀ ਕੁਝ ਨਵਾਂ ਲੈ ਕੇ ਆਈ ਹੋਊਗੀ ਰੋਮਲ। ਰੋਮਲ ਕੋਲੇ ਕੁਝ ਕਿਤਾਬਾਂ ਸੀ, ਕੁਝ ਰਸਾਲੇ ਸੀ। ਖੁਸ਼ੀ ਨੇ ਕਿਹਾ, ਆ ਕੀ ਲੈ ਕੇ ਆਈ ਹੈ, ਕੁਝ ਸਮਾਨ ਲੈ ਕੇ ਆਉਂਦੀ। ਰੋਮਲ ਨੇ ਕਿਹਾ, ਤੂੰ ਪੜ੍ਹ ਤਾਂ ਸਹੀ, ਫਿਰ ਪਤਾ ਲੱਗੂਗਾ ਕਿੰਨਾ ਵਧੀਆ ਸਮਾਨ ਹੈ। ਖੁਸ਼ੀ ਨੇ ਫਿਰ ਕਿਹਾ, ਕੀ ਕਰਨਾ ਕਿਤਾਬਾਂ ਤਾਂ ਪੜ੍ਹਦੇ ਹੀ ਰਹਿੰਦੇ ਆਪਾਂ ਰੋਜ਼। ਕੁਝ ਕੱਪੜੇ ਵੀ ਰੋਮਲ ਲੈ ਕੇ ਆਈ ਸੀ। ਖੁਸ਼ੀ ਦੇਖ ਕੇ ਖੁਸ਼ ਹੋਈ। ਘਰੇ ਆ ਕੇ ਖੁਸ਼ੀ ਨੇ ਅਨੀਤ ਨੂੰ ਦੱਸਿਆ ਕਿ ਰੋਮਲ ਬਸ ਕਿਤਾਬਾਂ ਤੇ ਕੁਝ ਸ਼ਰਟਾਂ ਜਿਹੀਆਂ ਲੈ ਕੇ ਆਈ ਹੈ, ਕੁਝ ਵਧੀਆ ਸਮਾਨ ਨਹੀਂ ਲੈ ਕੇ ਆਈ, ਕੁਝ ਝੁਮਕੇ ਲੈ ਕੇ ਆਈ ਹੈ ਨਵੇਂ ਡਿਜ਼ਾਈਨ ਦੇ। ਅਨੀਤ ਬੋਲੀ, ਕੋਈ ਨਹੀਂ, ਅਗਲੇ ਦੀ ਜੋ ਖੁਸ਼ੀ ਉਹੀ ਲੈਣਾ ਹੁੰਦਾਗਾ, ਕੋਈ ਦੂਸਰੇ ਦੀ ਪਸੰਦ ਥੋੜੀ ਖਰੀਦਦਾ ਹੁੰਦਾਗਾ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।